ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਾਟਨ ਦੇ ਸੂਟਾਂ ਦਾ ਕਾਫੀ ਟ੍ਰੈਂਡ ਹੈਗਾ ਤੇ ਇਹ ਵਾਲੇ ਕਾਟਨ ਸੂਟ ਦੇ ਇਸ ਵਾਰ ਦੁਪੱਟਿਆਂ ਤੇ ਵੀ ਵਰਕ ਕੀਤਾ, ਬਾਟਮ ਤੇ ਵਰਕ ਆ। ਬਹੁਤ ਸੋਹਣੇ ਸੂਟ ਨੇ, ਕਲਰ ਕੰਬੀਨੇਸ਼ਨ ਇਹਨਾਂ ਦੇ ਬਹੁਤ ਜ਼ਿਆਦਾ ਪਿਆਰੇ ਆਉਣਗੇ। ਸਪੈਸ਼ਲ ਇਸ ਵਾਰ ਆਫ ਵਾਈਟ, ਵਾਈਟ ਬਾਟਮ ਦਾ ਬਹੁਤ ਟ੍ਰੈਂਡ ਹੈਗਾ। ਸਾਰੇ ਸੂਟਾਂ ਦੇ ਪ੍ਰਾਈਸ ਨਾਲ ਮੈਂਸ਼ਨ ਕੀਤੇ ਹੁੰਦੇ ਨੇ, ਤੁਸੀਂ ਚੈੱਕ ਕਰਕੇ ਆਨਲਾਈਨ ਆਰਡਰ ਕਰ ਸਕਦੇ ਹੋ। ਇਹਨਾਂ ਦੇ ਵਰਕ ਬਹੁਤ ਸੋਹਣੇ ਮਸ਼ੀਨ ਐਮਬਰਾਇਡਰੀ ਦੇ ਵਿੱਚ ਹੋਣਗੇ, ਕਿਸੇ ਦੇ ਵਿੱਚ ਕੱਟ ਵਾਲਾ ਜਿਹੜਾ ਵਰਕ ਵੀ ਉਹ ਦਿੱਤਾ ਹੋਇਆ। ਇਹ ਬਹੁਤ ਸੋਹਣਾ ਡਿਜ਼ਾਈਨਰ ਸੂਟਸ, ਘੇਰੇ ਤੇ ਵਰਕ ਆਏਗਾ, ਪੌਂਚਾਂ ਤੇ ਤੇ ਸਲੀਵਸ ਤੇ ਵਰਕ ਕੀਤਾ। ਇਹਨਾਂ ਦੇ ਨਾਲ ਦੁਪੱਟੇ ਵੀ ਰੈਡੀ ਕੀਤੇ ਹੋਏ ਨੇ। ਬਹੁਤ ਹੀ ਸੋਹਣੀ ਫਿਨਿਸ਼ਿੰਗ ਪੱਟੀ ਲਾ ਕੇ ਲੇਸਸ ਲਗਾਈਆਂ ਹੋਈਆਂ ਨੇ। ਕਲਰ ਆਪਸ਼ਨ ਬਹੁਤ ਜ਼ਿਆਦਾ ਸੋਹਣੇ ਮਿਲ ਜਾਣਗੇ। ਬਰਬਰੀ ਦੇ ਵਿੱਚ ਪ੍ਰਿੰਟ ਬਹੁਤ ਸੋਹਣੇ ਸੋਹਣੇ ਆਏ ਨੇ, ਬਿਲਕੁਲ ਲਾਈਟਲੀ ਪ੍ਰਿੰਟ ਹੋਣਗੇ। ਇਹਨਾਂ ਨੂੰ ਤੁਸੀਂ ਲੇਸਸ ਲਾ ਕੇ ਡਿਜ਼ਾਈਨ ਕਰ ਸਕਦੇ ਜਾਂ ਫਿਰ ਇਦਾਂ ਹੀ ਤੁਸੀਂ ਸੂਟਾਂ ਨੂੰ ਸਟਿਚ ਕਰੋ, ਬਹੁਤ ਸੋਹਣੇ ਰੈਡੀ ਹੁੰਦੇ ਨੇ। ਸੋ ਇਹਨਾਂ ਨੂੰ ਆਰਡਰ ਕਰਨ ਲਈ ਤੁਸੀਂ ਮੈਨੂੰ WhatsApp ਤੇ ਆਰਡਰ ਮੈਸੇਜ ਕਰ ਸਕਦੇ ਹੋ ਜਾਂ ਫਿਰ ਤੁਸੀਂ ਆਪਣੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਸਾਰੇ ਸੂਟ ਆਪਣੇ ਕੋਲ ਇਸ ਟਾਈਮ ਅਵੇਲੇਬਲ ਹੈਗੇ ਨੇ, ਡਿਜ਼ਾਈਨਸ ਸਾਰੇ ਬਹੁਤ ਸੋਹਣੇ ਨੇ ਔਰ ਇਸ ਤਰ੍ਹਾਂ ਦੇ ਕਾਟਨ ਦੇ ਨਵੇਂ ਪ੍ਰਿੰਟ ਵੀ ਤੁਸੀਂ ਲੈ ਸਕਦੇ ਹੋ। Thank you ਜੀ।